ਖੇਤੀਬਾੜੀ ਬਿੱਲਾਂ ਨੂੰ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕੀਤਾ ਲਾਗੂ, ਹਰਸਿਮਰਤ ਕੌਰ ਬਾਦਲ। ਕਿਸਾਨਾਂ ਅਤੇ ਰਾਜਨੀਤਿਕ ਪਾਰਟੀਆਂ ਦੇ ਵਿਰੋਧ ਦੇ ਚੱਲਦਿਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਯੂ ਟਰਨ। ਕੱਟੜ ਇਮਾਨਦਾਰ ਕਹਾਉਣ ਵਾਲੇ ਆਮ ਆਦਮੀ ਕਾਰਪੋਰੇਟ ਘਰਾਣਿਆਂ ਨੂੰ ਕਰ ਰਹੇ ਨੇ ਉਤਸ਼ਾਹਿਤ। 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਹਾਲੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ, ਪਰ ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ ਹਲਕਾ ਬਠਿੰਡਾ ਵਿੱਚ ਲਗਾਤਾਰ ਸਿਆਸੀ ਸਰਗਰਮੀਆਂ ਆਰੰਭੀਆਂ ਹੋਈਆਂ ਨੇ। ਇਸੇ ਲੜੀ ਤਹਿਤ ਅੱਜ ਉਹ ਪਿੰਡ ਮਾਈਸਰਖਾਨਾ ਵਿਖੇ ਪ੍ਰਸਿੱਧ ਮੰਦਿਰ ਵਿਖੇ ਨਤਮਸਤਕ ਹੋਏ ਅਤੇ ਇਸ ਸਮੇਂ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਸਾਬਕਾ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ, ਜਿਹੜੇ ਖੇਤੀ ਬਿੱਲ ਰੱਦ ਕਰਵਾਉਣ ਲਈ ਕਿਸਾਨ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਅਤੇ 700 ਤੋਂ ਵੱਧ ਕਿਸਾਨਾਂ ਨੇ ਆਪਣੀ ਜਾਨ ਗਵਾਈ ਹੈ ਅਤੇ ਇਹਨਾਂ ਖੇਤੀਬਾੜੀ ਬਿੱਲਾਂ ਨੂੰ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਕੱਟੜ ਇਮਾਨਦਾਰ ਸਰਕਾਰ ਵੱਲੋਂ ਲੁਕਵੇਂ ਢੰਗ ਨਾਲ ਲਾਗੂ ਕਰ ਦਿੱਤਾ ਗਿਆ ਸੀ। ਆਮ ਦੀਆਂ 9 ਮਾਰਕੀਟ ਕਮੇਟੀਆਂ ਨੂੰ ਭੰਗ ਕਰਕੇ 240 ਮੰਡੀਆਂ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਸੌਂਪ ਦਿੱਤਾ ਗਿਆ। ਕਿਸਾਨਾਂ ਅਤੇ ਰਾਜਨੀਤਿਕ ਪਾਰਟੀਆਂ ਦੇ ਵਿਰੋਧ ਦੇ ਚੱਲਦਿਆਂ ਹੁਣ ਆਮ ਆਦਮੀ ਪਾਰਟੀ ਵੱਲੋਂ ਆਪਣਾ ਇਹ ਫੈਸਲਾ ਵਾਪਸ ਲੈਂਦੇ ਹੋਏ ਯੂ ਟਰਨ ਲਿਆ। ਉਹਨਾਂ ਕਿਹਾ ਕਿ ਕੱਟੜਤਾ ਇਮਾਨਦਾਰ ਕਹਾਉਣ ਵਾਲੀ ਆਮ ਆਦਮੀ ਪਾਰਟੀ ਲਗਾਤਾਰ ਸਵਾਲਾਂ ਦੇ ਘੇਰੇ 'ਚ ਹੈ। ਵਿਧਾਨ ਸਭਾ ਚੋਣਾਂ ਦੌਰਾਨ ਕੀਤੇ ਹੋਏ ਵਾਅਦਿਆਂ ਵਿੱਚੋਂ ਇੱਕ ਵੀ ਵਾਅਦਾ ਆਮ ਆਦਮੀ ਪਾਰਟੀ ਵੱਲੋਂ ਪੂਰਾ ਨਹੀਂ ਕੀਤਾ ਗਿਆ। ਬੀਬੀਆਂ ਦੇ ਖਾਤੇ ਵਿੱਚ 1-1 ਹਜ਼ਾਰ ਰੁਪਇਆ ਪ੍ਰਤੀ ਮਹੀਨੇ ਦੀ ਉਡੀਕ ਕਰ ਰਹੀਆਂ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਕਾਰਪੋਰੇਟ ਰੂਪੀ ਚਿਹਰਾ ਸਾਹਮਣੇ ਆ ਚੁੱਕਿਆ ਹੈ, ਜੋ ਕਿ ਸਰਮਾਏਦਾਰਾਂ ਦੇ ਹੱਥਾਂ ਵਿੱਚ ਖੇਡ ਰਹੀ ਹੈ, ਪਰ ਪੰਜਾਬ ਦੇ ਲੋਕ ਅਜਿਹਾ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ ਅਤੇ ਆਮ ਆਦਮੀ ਪਾਰਟੀ ਦੇ ਇਹਨਾਂ ਮਨਸੂਬਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ। ਇਸ ਮੌਕੇ ਹਰਸਿਮਰਤ ਕੌਰ ਬਾਦਲ ਨੇ ਹੋਰ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਇੱਕ ਵਾਰ ਫਿਰ ਪੰਜਾਬ ਸਰਕਾਰ ਨੇ ਖੇਤੀ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਕਾਲੀ ਦਲ ਨੇ ਮੁੱਦਾ ਚੁੱਕਿਆ, ਫਿਰ ਬੈਕਫੁੱਟ ਤੇ ਹੋਈ ਹੈ ਸਰਕਾਰ। ਇਹ ਪਹਿਲਾ ਮਸਲਾ ਨਹੀਂ ਵੀ ਬੈਕਫੁੱਟ ਤੇ ਹਰ ਵਾਰ ਹੁੰਦੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਧੋਖੇਬਾਜ਼ ਆਮ ਆਦਮੀ ਦੀ ਸਰਕਾਰ, ਜਿਨ੍ਹਾਂ ਨੇ ਪੰਜਾਬੀਆਂ ਦੇ ਪਿੱਠ 'ਚ ਛੁਰਾ ਖੋਪਿਆ ਹੈ ਹਰ ਮੁੱਦੇ 'ਚ। 80,000 ਕਰੋੜ ਦਾ ਕਰਜ਼ਾ ਸਾਡੇ ਪੰਜਾਬੀਆਂ ਦੇ ਉੱਤੇ ਚਾੜਤਾ, ਜਿਹੜਾ ਖਜ਼ਾਨੇ ਦਾ ਪੈਸਾ ਕੱਲੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਦੇਸ਼ ਭਰ 'ਚ ਝੂਠ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ, ਪੰਜਾਬ 'ਚ ਬਿਜਲੀ ਦੇ ਬਿੱਲ ਨਹੀਂ ਆਉਂਦੇ, ਪੰਜਾਬ 'ਚ ਮੁਆਵਜ਼ਾ ਮਿਲਦਾ ਹੈਗਾ, ਹਰ ਤਰ੍ਹਾਂ ਦਾ ਝੂਠ ਮਾਰਿਆ। ਲੇਕਿਨ ਮੈਂ ਸਮਝਦੀ ਹਾਂ ਸਭ ਤੋਂ ਵੱਡੇ ਧੋਖਾ, ਭਾਵੇਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ, ਭਾਵੇਂ ਬੱਚਿਆਂ ਨੂੰ ਨੌਕਰੀ ਬਾਹਰ ਦੇ ਬੱਚਿਆਂ ਨੂੰ ਦੇਤੇ ਸਾਡੇ ਬੱਚਿਆਂ ਦੇ ਹੱਕ ਨੂੰ, ਭਾਵੇਂ ਬੀਬੀਆਂ ਨੂੰ 1000 ਰੁਪਇਆ ਨਹੀਂ ਦਿੱਤਾ, ਲੇਕਿਨ ਸਭ ਤੋਂ ਮਾੜੀ ਗੱਲ, ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਜਿਹੜੇ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਸ਼ਹੀਦਾਂ ਦੀ ਗੱਲ ਕਰਦੀ ਸੀ, ਜਿਨ੍ਹਾਂ ਨੇ ਦੇਸ਼ ਵਾਸਤੇ ਜਾਨ ਵਾਰਤੀ, ਸਾਡੇ 700 ਕਿਸਾਨਾਂ ਨੇ, ਕਾਂਗਰਸੀਆਂ ਦੀ ਦੇਣ, ਕੈਪਟਨ ਅਮਰਿੰਦਰ ਸਿੰਘ ਜਿਹਨੇ ਕਾਲੇ ਕਾਨੂੰਨਾਂ ਦੇ ਨਾਲ ਕੇਂਦਰ ਦੇ ਨਾਲ ਰਲ ਮਿਲ ਕੇ ਉਹਨਾਂ ਨੂੰ ਹਾਮੀ ਦਿੱਤੀ ਸੀ ਤੇ ਸਾਡੇ ਕਿਸਾਨਾਂ ਨੂੰ ਰੋਲਤਾ, ਦਿੱਲੀ ਵੱਲ ਜਾਓ, ਦਿੱਲੀ ਦੀ ਬਰੂਹਾਂ 'ਚ ਬੈਠ ਕੇ ਤੁਸੀਂ ਆਪਦੇ ਕਾਲੇ ਕਾਨੂੰਨਾਂ ਖਿਲਾਫ ਲੜਾਈ ਲੜੋ, ਤੇ 1.5 ਸਾਲ ਉੱਥੇ ਬਰੂਹਾਂ 'ਚ ਬਹਿ ਕੇ ਸਾਡੇ ਕਿਸਾਨਾਂ ਨੇ ਆਪਣੀ ਜਾਨ ਸ਼ਹੀਦ ਕਰਤੀ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ। ਅੱਜ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿੰਨਾ ਵੱਡਾ ਧੋਖਾ ਇਸ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਕੀਤਾ। ਆਹ ਦੇਖੋ, 15 ਤਰੀਕ ਪਿਛਲੇ ਮਹੀਨੇ ਦੀ ਇੱਕ ਕਾਲਾ ਕਾਨੂੰਨ ਜਿਹੜਾ ਸੀਗਾ ਮੰਡੀਕਰਨ ਸਿਸਟਮ ਨੂੰ ਖਤਮ ਕਰਨ ਦਾ, ਉਹ ਕਾਨੂੰਨ ਨੋਟੀਫਿਕੇਸ਼ਨ ਕੱਢ ਕੇ ਇਸ ਪੰਜਾਬ ਸਰਕਾਰ ਨੇ 9 ਜ਼ਿਲ੍ਹਿਆਂ 'ਚ ਮਾਰਕੀਟ ਕਮੇਟੀਆਂ ਨੂੰ ਭੰਗ ਕਰਕੇ 11 ਪੂੰਜੀਪਤੀਆਂ ਦੇ ਨਾਂ ਤੇ, ਜਿਹਦੇ ਵਿੱਚ ਦੋ ਤਾਂ ਅਡਾਨੀ ਦੇ ਹੈਗੇ, 11 ਪੂੰਜੀਪਤੀਆਂ ਨੂੰ ਸਾਡੇ ਕਣਕ ਦੀ ਖਰੀਦ, ਸਟੋਰੇਜ, ਪ੍ਰੋਸੈਸਿੰਗ, ਸਾਰਾ ਠੇਕਾ ਕੰਮ ਸਾਰਾ ਉਹਨਾਂ ਪੂੰਜੀਪਤੀਆਂ ਨੂੰ ਦੇ ਕੇ 260 ਤੋਂ ਵੱਧ ਮੰਡੀਆਂ ਖਤਮ ਕਰਤੀਆਂ, ਮੰਡੀਕਰਨ ਮਾਰਕੀਟ ਕਮੇਟੀਆਂ ਖਤਮ ਕਰਤੀਆਂ ਤੇ ਇੱਕ ਇੱਕ ਕਾਲਾ ਕਾਨੂੰਨ ਜਿਹੜੇ ਦਿੱਲੀ ਤੋਂ ਲੜ ਕੇ ਵਾਪਸ ਕਰਾਏ ਸੀ, ਇਹਨੇ ਪੰਜਾਬ 'ਚ ਬੇਈਮਾਨ ਭਗਵੰਤ ਮਾਨ ਤੇ ਝਾੜੂ ਪਾਰਟੀ ਨੇ ਪੰਜਾਬ 'ਚ ਲਾਗੂ ਕੀਤਾ 15 ਮਾਰਚ 'ਚ। ਇਸ ਮੁੱਦੇ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜੋਰੋ ਸ਼ੋਰੋ ਦੇ ਨਾਲ ਜਦ ਚੱਕਿਆ ਤੇ ਕਿਸਾਨ ਯੂਨੀਅਨਾਂ ਨੇ ਸਾਰਿਆਂ ਨੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਫਿਰ ਨੋਟੀਫਿਕੇਸ਼ਨ ਕੱਲ ਕਹਿੰਦੇ ਨੇ ਕੱਢਿਆ ਕਿ ਯੂ ਟਰਨ ਲੈ ਕੇ ਵਾਪਸ ਲੈ ਲਿਆ, ਲੇਕਿਨ ਆਪਣੀ ਮਨਸ਼ਾ ਤਾਂ ਸਾਫ਼ ਕਰਤੀ ਨਾ। ਜੇ ਅਕਾਲੀ ਦਲ ਚੁੱਪ ਬੈਠਿਆ ਰਹਿੰਦਾ, ਫਿਰ ਇਹ ਕਾਨੂੰਨ ਤਾਂ ਇਹਨਾਂ ਨੇ ਲਾਗੂ ਕਰ ਦਿਆ ਜਿਹਦੇ ਵਾਸਤੇ ਸਾਡੇ ਕਿਸਾਨਾਂ ਨੇ ਆਪਣੀ ਜਾਨਾਂ ਵਾਰਤੀਆਂ। ਇਸ ਤੋਂ ਵੱਡਾ ਧੋਖਾ ਪੰਜਾਬੀਆਂ ਤੇ ਕਿਸਾਨਾਂ ਦੇ ਨਾਲ ਕੀ ਹੋ ਸਕਦਾ ਹੈ? ਸਾਡੇ ਪਾਣੀ ਜਾ ਕੇ ਹਰਿਆਣੇ 'ਚ ਕਹਿੰਦੇ ਗਾਰੰਟੀ ਬਣਾ ਦਿਓ, ਉੱਥੇ ਸਰਕਾਰ ਪੰਜਾਬ ਦਾ ਪਾਣੀ ਪਹੁੰਚਾ ਦਾਂਗੇ। ਅਦਾਲਤਾਂ 'ਚ ਸਾਡੇ ਕੇਸ ਕਮਜ਼ੋਰ ਕਰਾਤੇ, ਸਾਡੇ ਰਾਜਧਾਨੀ ਦੇ ਜ਼ਮੀਨ ਹਰਿਆਣੇ ਨੂੰ ਦੇ ਦਿੱਤੀ, ਸਾਰੇ ਮੈਂਬਰ ਆਫ ਪਾਰਲੀਮੈਂਟ ਬਾਹਰ ਦੇ ਹੋ ਗਏ, ਜਿੰਨੇ ਵੀਸੀ ਲੱਗਦੇ ਨੇ ਉਹ ਬਾਹਰ ਦੇ ਹੋ ਗਏ, ਬੀਬੀਐਮਬੀ ਦਾ ਮੈਂਬਰ ਚਲੇਗਾ। ਹਰ ਪੱਖੋਂ ਪਹਿਲੇ ਕੇਜਰੀਵਾਲ ਨੂੰ ਚਮਕਾਉਣ, ਹੁਣ ਕੇਂਦਰ ਦਾ ਏਜੰਡਾ, ਕੇਜਰੀਵਾਲ ਜੇਲ੍ਹ ਚਲੇ ਗਿਆ ਤਾਂ ਹੁਣ ਕੇਂਦਰ ਦਾ ਏਜੰਡਾ ਵਿੱਚ ਆ ਗਿਆ। ਮੈਂ ਜਾਨਣਾ ਚਾਹੁੰਦੀ ਹਾਂ ਇਹਨਾਂ ਪੂੰਜੀਪਤੀਆਂ ਤੋਂ ਕਿੰਨੇ ਕਰੋੜ ਰੁਪਏ ਦੇ ਇਹਨਾਂ ਨੇ ਇੰਨੇ ਜਿਹੜੇ ਸਾਈਲੋ ਬਣਾਏ ਨੇ ਕਰੋੜਾਂ ਰੁਪਏ ਲਗਾ ਕੇ, ਇਹ ਕਾਂਗਰਸ ਤੇ ਆਮ ਆਦਮੀ ਦੇ ਨਾਲ ਸਹਿਮਤੀ ਦੇ ਬਿਨਾਂ ਤਾਂ ਨਹੀਂ ਲਗਾਤੇ ਹੋਣੇ ਪੈਸੇ। ਕਿੰਨੇ ਪੈਸਿਆਂ ਦਾ ਲੈਣ ਦੇਣ ਹੋਇਆ ਜਿਹਦੇ ਕਰਕੇ ਆਹ ਮਨਜ਼ੂਰੀ ਉਹਨਾਂ ਨੂੰ ਦਿੱਤੀ ਗਈ? ਇਹਦਾ ਜਵਾਬ ਤਾਂ ਦੇਣਾ ਹੀ ਪਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦੀ ਹਾਂ, ਜਿੰਨਾ ਮਰਜ਼ੀ ਝੂਠ ਮਾਰ ਕੇ ਯੂ ਟਰਨ ਲੈ ਲੈਣ, ਲੇਕਿਨ ਮਨਸ਼ਾ ਜਿਹੜੀ ਇਹਨਾਂ ਦੀ ਸੀ ਪੂੰਜੀਪਤੀਆਂ ਨੂੰ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ 'ਚ ਉਹਨਾਂ ਨੂੰ ਨੌਕਰ ਬਣਾਉਣ ਦਾ, ਜਿਸ ਦਾ ਖਦਸ਼ਾ ਸਾਨੂੰ ਸੀਗਾ, ਉਹ ਕੇਂਦਰ ਤੋਂ ਵਾਪਸ ਕਰਾਤਾ। ਤੁਹਾਡੇ ਆਪਣੇ ਭਗਵੰਤ ਮਾਨ ਨੇ ਪੰਜਾਬ 'ਚ ਲਾਗੂ ਕਰਕੇ ਤੁਹਾਨੂੰ ਦਿਖਾਤਾ ਹੈ।
ਬਠਿੰਡਾ ਤੋਂ ਹਰਵਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।